ਮੈਂ ਤੁਹਾਨੂੰ ਅੱਜ ਦੀ ਸਟੋਰੀ ਸੁਣਾਉਣ ਜਾ ਰਿਹਾ ਹਾਂ। ਇਹ ਸਟੋਰੀ ਤੁਸੀਂ ਜ਼ਰੂਰ ਧਿਆਨ ਨਾਲ ਸੁਣਿਓ। ਖਾਸ ਤੌਰ ਤੇ ਮੈਂ ਇਹ ਬੇਨਤੀ ਕਰਦਾ ਬੱਚਿਆਂ ਦੇ ਮਾਪਿਆਂ ਨੂੰ, ਉਹ ਜ਼ਰੂਰ ਇਹ ਕਹਾਣੀ ਸੁਣਨ ਤੇ ਬੱਚੇ ਵੀ ਇਹ ਕਹਾਣੀ ਜ਼ਰੂਰ ਸੁਣ ਕੇ ਜਾਣ। ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਦੀ ਕਹਾਣੀ ਕਰ ਦਿਆਂਗੇ ਸ਼ੁਰੂ। ਆਪਣੀ ਅੱਜ ਦੀ ਕਹਾਣੀ ਹੈਗੀ ਹੈ ਕਿ ਜੰਮੂ ਦੇ ਇੱਕ ਪ੍ਰੇਮ ਕਲੋਨੀ ਪੈਂਦੀ ਹੈਗੀ, ਉੱਥੇ ਇੱਕ ਪ੍ਰਿਆ ਨਾਮ ਦੀ ਲੜਕੀ ਹੁੰਦੀ ਹੈਗੀ। ਸਿਰਫ ਉਹਦੀ ਉਮਰ 17 ਕਣੀ 18 ਕੁ ਸਾਲ ਦੀ ਹੁੰਦੀ ਹੈਗੀ ਤੇ ਉਹ 10ਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਹੈਗੀ। ਤੇ ਉਹਦਾ ਜਿਹੜਾ ਪਿਓ ਹੁੰਦਾ ਹੈਗਾ, ਉਹ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ ਹੈਗਾ ਤੇ ਮਾਂ ਪ੍ਰਾਈਵੇਟ ਟੀਚਰ ਹੁੰਦੀ ਹੈਗੀ। ਪ੍ਰਿਆ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੁੰਦੀ ਹੈਗੀ ਤੇ ਤਾਂ ਕਰਕੇ ਜਿਹੜਾ ਉਹਦਾ ਪ੍ਰਿਆ ਦਾ ਮਾਂ ਪਿਓ ਤੇ ਪ੍ਰਿਆ ਤੇ ਮਾਣ ਕਰਦਾ ਹੁੰਦਾ ਗਾ। ਉਹ ਲਾਡਾਂ ਚਾਵਾਂ ਨਾਲ ਪ੍ਰਿਆ ਨੂੰ ਪਾਲਦੇ ਆ ਤੇ ਉਹਦੀ ਹਰ ਇੱਕ ਸੁਪਨਾ ਉਹਦਾ ਪੂਰਾ ਕਰਦੇ ਹੈਗੇ। ਪਰ ਹੁਣ ਪ੍ਰਿਆ ਜਦੋਂ ਸਕੂਲ ਜਾਂਦੀ ਹੈਗੀ, ਉਹਦੀ ਇੱਕ ਮੁਲਾਕਾਤ ਹੁੰਦੀ ਹੈ ਇੱਕ ਉਹਦੀ ਸਹੇਲੀ ਨਾਲ, ਜਿਹਦਾ ਨਾਮ ਸੀਗਾ ਸੋਨੀਆ। ਸੋਨੀਆ ਬਹੁਤ ਹੀ ਇੱਕ ਵਿਗੜੀ ਹੋਈ ਮਤਲਬ ਲੜਕੀ ਸੀਗੀ ਤੇ ਉਹ ਇੱਕ ਦਿਨ ਨਾ ਪ੍ਰਿਆ ਨੂੰ ਇੱਕ ਵੈਬਸਾਈਟ ਲਿਖ ਕੇ ਦਿੰਦੀ ਹੈਗੀ। ਉਹ ਵੈਬਸਾਈਟ ਸੀਗੀ ਮਤਲਬ ਵੀ ਗੰਦੀਆਂ ਫਿਲਮਾਂ ਦੀ। ਗੰਦੀਆਂ ਫਿਲਮਾਂ ਦੀ ਵੈਬਸਾਈਟ ਲਿਖ ਕੇ ਦਿੰਦੀ ਹੈ ਤੇ ਪ੍ਰਿਆ ਨੂੰ ਇਹ ਗੱਲ ਕਹਿੰਦੀ ਹੈ ਵੀ ਤੂੰ ਇਹ ਜਾ ਕੇ ਜ਼ਰੂਰ ਇੱਕ ਵਾਰ ਦੇਖੀਂ। ਪ੍ਰਿਆ ਨਾਂਹ ਨੁੱਕਰ ਕਰਦੀ ਹੈਗੀ ਪਹਿਲਾਂ ਵੀ ਮੈਨੂੰ ਕੀ ਪਤਾ ਕੀ ਚੀਜ਼ ਆ, ਵੀ ਮੈਂ ਨਹੀਂ ਇਹ ਦੇਖਣਾ ਚਾਹੁੰਦੀ ਜੋ ਤੂੰ ਮੈਨੂੰ ਦਿਖਾਉਣਾ ਚਾਹੁੰਦੀ ਹੈਗੀ। ਤੇ ਉਸ ਤੋਂ ਬਾਅਦ ਜਦੋਂ ਸਕੂਲੋਂ ਛੁੱਟੀ ਹੁੰਦੀ ਹੈਗੀ, ਘਰੇ ਆਉਂਦੀ ਹੈਗੀ ਪ੍ਰਿਆ, ਆਪਦੇ ਮੰਮੀ ਪਾਪਾ ਨਾਲ ਬੈਠ ਕੇ ਖਾਣਾ ਖਾਂਦੀ ਹੈਗੀ। ਖਾਣਾ ਖਾਣ ਤੋਂ ਬਾਅਦ ਜਦੋਂ ਆਪਦੇ ਰੂਮ ਵਿੱਚ ਜਾਂਦੀ ਹੈਗੀ ਤਾਂ ਸੋਚਦੀ ਹੈ ਕਿਉਂ ਨਾ ਇੱਕ ਵਾਰ ਦੇਖਿਆ ਜਾਵੇ ਉਹਨੂੰ ਸੋਨੀਆ ਨੇ ਉਹਨੂੰ ਕੀ ਲਿਖ ਕੇ ਦਿੱਤਾ ਗਾ। ਜਦੋਂ ਪਰਚੀ ਤੇ ਲਿਖੀ ਵੈਬਸਾਈਟ ਸਰਚ ਮਾਰਦੀ ਹੈਗੀ ਤੇ ਸਾਹਮਣੇ ਉਹਦੇ ਅਨੇਕਾਂ ਹੀ ਫਿਲਮਾਂ ਆਉਂਦੀਆਂ। ਪਹਿਲਾਂ ਤਾਂ ਉਹਨੂੰ ਮਤਲਬ ਵੀ ਬੰਦ ਕਰਤਾ ਉਹਨੇ ਇੱਕ ਵਾਰ ਤਾਂ ਫਿਲਮਾਂ ਦੇਖ ਕੇ। ਉਸ ਤੋਂ ਬਾਅਦ ਉਹਦਾ ਮਨ ਫਿਰ ਕਰਿਆ ਉਹ ਚੀਜ਼ ਦੇਖਣ ਬਾਰੇ ਤੇ ਉਹਨੇ ਦੇਖਣੀਆਂ ਉਹ ਸ਼ੁਰੂ ਕਰ ਦਿੱਤੀਆਂ। ਹੁਣ ਉਹਨੇ ਇੱਕ ਲਗਾਤਾਰ 1 ਘੰਟਾ ਉਸ ਫਿਲਮਾਂ ਨੂੰ ਦੇਖਿਆ। ਪਹਿਲਾਂ ਤਾਂ ਉਹਨੂੰ ਮਤਲਬ ਵੀ ਐਂ ਲੱਗਿਆ ਵੀ ਇਹ ਚੀਜ਼ ਸਹੀ ਨਹੀਂ ਗੀ, ਪਰ ਹੌਲੀ ਹੌਲੀ ਉਹਨੂੰ ਉਸ ਚੀਜ਼ ਵਿੱਚ ਮਜ਼ਾ ਆਉਣ ਲੱਗ ਗਿਆ, ਉਸ ਚੀਜ਼ ਵਿੱਚ ਸਵਾਦ ਆਉਣ ਲੱਗ ਗਿਆ। ਤੇ ਹੁਣ ਅਗਲਾ ਦਿਨ ਆਉਂਦਾ ਗਾ, ਸਕੂਲ ਜਾਂਦੀ ਹੈਗੀ ਤੇ ਸਿੱਧਾ ਜਾ ਕੇ ਸੋਨੀਆ ਨੂੰ ਲੜਦੀ ਹੈ ਵੀ ਤੂੰ ਮੈਨੂੰ ਅਜਿਹੀ ਕਿਹੋ ਜਿਹੀ ਵੈਬਸਾਈਟ ਲਿਖ ਕੇ ਦੇਤੀ ਵੀ ਉਹ ਬਹੁਤ ਮਤਲਬ ਗੰਦੀਆਂ ਫਿਲਮਾਂ ਸੀਗੀਆਂ ਉਹਦੇ ਵਿੱਚ, ਵੀ ਮੈਂ ਇਹੋ ਜਿਹੀ ਲੜਕੀ ਨਹੀਂ ਹੈ, ਵੀ ਮੈਂ ਇਹ ਸਭ ਕੁਝ ਨਹੀਂ ਦੇਖਣਾ ਚਾਹੁੰਦੀ, ਵੀ ਮੈਂ ਸਕੂਲ ਪੜ੍ਹਨ ਆਉਂਦੀ ਹੈਗੀ, ਇਹ ਸਭ ਕੁਝ ਕਰਨ ਨਹੀਂ ਆਉਂਦੀ। ਪਰ ਹੁਣ ਇੱਥੇ ਤੁਹਾਨੂੰ ਸਭ ਪ੍ਰਿਆ ਦਾ ਇਹ ਉੱਤੋਂ ਉੱਤੋਂ ਕਹਿ ਰਹੀ ਸੀਗੀ ਸੋਨੀਆ ਨੂੰ ਵੀ ਉਹ ਉਹਨੂੰ ਬਿਲਕੁਲ ਚੰਗਾ ਨਹੀਂ ਲੱਗਿਆ, ਪਰ ਉਹਨੂੰ ਅੰਦਰੋਂ ਅੰਦਰ ਹੀ ਉਸ ਚੀਜ਼ ਵਿੱਚ ਮਜ਼ਾ ਆਇਆ ਸੀਗਾ। ਤੇ ਹੁਣ ਫੇਰ ਅਗਲਾ ਦਿਨ ਆਉਂਦਾ ਗਾ, ਫੇਰ ਉਹ ਜਦੋਂ ਖਾਣਾ ਖਾ ਕੇ ਆਪਦੇ ਕਮਰੇ ਵਿੱਚ ਜਾਂਦੀ ਹੈਗੀ ਤੇ ਫੇਰ ਉਹਦਾ ਦਿਮਾਗ ਉੱਥੇ ਜਾਂਦਾ ਗਾ ਵੀ ਕਿਉਂ ਨਾ ਵੈਬਸਾਈਟ ਫਿਲਮਾਂ ਦੇਖੀਆਂ ਜਾਣ, ਤੇ ਫੇਰ ਉਹ ਅਗਲੇ ਦਿਨ ਵੀ ਉਹ ਫਿਲਮਾਂ ਨੂੰ ਦੇਖਦੀ ਹੈਗੀ। ਹੁਣ ਇੱਦਾਂ ਕਰਦੇ ਕਰਦੇ ਕਈ ਦਿਨ ਲਗਾਤਾਰ ਉਹ ਫਿਲਮਾਂ ਦੇਖਦੀ ਹੈ ਤੇ ਉਹ ਫਿਲਮਾਂ ਦੀ ਆਦੀ ਹੋ ਚੁੱਕੀ ਸੀਗੀ ਹੁਣ ਪ੍ਰਿਆ। ਪ੍ਰਿਆ ਹੁਣ ਉਸ ਫਿਲਮਾਂ ਬਿਨਾਂ ਦੇਖੇ ਉਹ ਸੌਂ ਨਹੀਂ ਪਾਉਂਦੀ ਸੀਗੀ, ਉਹਨੂੰ ਨੀਂਦ ਨਹੀਂ ਆਉਂਦੀ ਸੀਗੀ ਜਿੰਨਾ ਟਾਈਮ ਉਹ ਗੰਦੀਆਂ ਫਿਲਮਾਂ ਨਹੀਂ ਦੇਖਦੀ ਸੀ।
ਤੇ ਹੁਣ ਦਿਨ ਆਉਂਦਾ ਗਾ ਸਕੂਲ ਦਾ, ਜਦੋਂ ਸੋਨੀਆ ਇੱਕ ਦਿਨ ਪ੍ਰਿਆ ਨੂੰ ਕਹਿੰਦੀ, ਮੈਂ ਤੇਰੀ ਜ਼ਿੰਦਗੀ 'ਚ ਇੱਕ ਮੁੰਡਾ ਲੈ ਕੇ ਆਉਣਾ ਚਾਹੁੰਦੀ ਹੈਗੀ ਜਿਹਦਾ ਨਾਮ ਹੈਗਾ ਵਿਕਾਸ। ਉਹ ਵਿਕਾਸ ਦਾ ਨੰਬਰ ਲਿਖ ਕੇ ਦਿੰਦੀ ਹੈਗੀ ਸੋਨੀਆ ਪ੍ਰਿਆ ਨੂੰ, ਤੇ ਪ੍ਰਿਆ ਨੂੰ ਇਹ ਗੱਲ ਕਹਿੰਦੀ ਹੈ ਵੀ ਤੂੰ ਘਰ ਜਾ ਕੇ ਅੱਜ ਰਾਤ ਨੂੰ ਇਸ ਮੁੰਡੇ ਨੂੰ ਫੋਨ ਕਰੀਂ, ਵੀ ਤੈਨੂੰ ਉਹਦੇ ਨਾਲ ਗੱਲਾਂ ਕਰਕੇ ਬਹੁਤ ਚੰਗਾ ਲੱਗੂਗਾ। ਪ੍ਰਿਆ ਉਹਦਾ ਨੰਬਰ ਲੈ ਆਉਂਦੀ ਹੈਗੀ, ਖਾਣਾ ਖਾਂਦੀ ਹੈਗੀ। ਖਾਣਾ ਖਾ ਕੇ ਜਦੋਂ ਦੇਰ ਰਾਤ ਹੋ ਜਾਂਦੀ ਹੈਗੀ, ਸੋਚਦੀ ਹੈ ਵੀ ਫੋਨ ਕੀਤਾ ਜਾਵੇ ਉਸ ਮੁੰਡੇ ਨੂੰ ਜਾਂ ਨਾ ਕੀਤਾ ਜਾਵੇ, ਪਰ ਐਂਡ ਤੇ ਉਹ ਫੋਨ ਕਰ ਲੈਂਦੀ ਹੈਗੀ ਉਸ ਵਿਕਾਸ ਨਾਮ ਦੇ ਮੁੰਡੇ ਨੂੰ। ਵਿਕਾਸ ਨਾਮ ਦੇ ਮੁੰਡੇ ਨੂੰ ਫੋਨ ਕਰਕੇ ਕਹਿੰਦੀ ਆ ਵੀ ਮੈਨੂੰ ਤੁਹਾਡਾ ਨੰਬਰ ਸੋਨੀਆ ਨੇ ਦਿੱਤਾ ਗਾ। ਅਗਲੀ ਗੱਲ ਜਿਹੜਾ ਵਿਕਾਸ ਆ ਖੁਦ ਆਪ ਹੀ ਸਮਝ ਗਿਆ ਸੀਗਾ। ਉਸ ਤੋਂ ਬਾਅਦ ਗੱਲਾਂ ਬਾਤਾਂ ਮਾਰਨਾ ਸ਼ੁਰੂ ਕਰਦੇ ਹੈਗੇ। ਗੱਲਾਂ ਬਾਤਾਂ ਨਾਰਮਲ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਤੇ ਉਹ ਮਤਲਬ ਗੰਦੀਆਂ ਗੱਲਾਂ ਤੇ ਵੀ ਪਹੁੰਚ ਜਾਂਦੇ ਹੈਗੇ। ਹੁਣ ਇਹ ਗੰਦੀਆਂ ਗੱਲਾਂ ਸਾਰੀ ਰਾਤ ਚੱਲਦੀਆਂ ਗੀਆਂ ਤੇ ਫਿਰ ਅਗਲੀ ਰਾਤ ਚੱਲਦੀਆਂ ਗੀਆਂ। ਇੱਦਾਂ ਕਰਦੇ ਕਰਦੇ ਇਹਨਾਂ ਨੇ ਲਗਾਤਾਰ ਇੱਕ ਹਫ਼ਤਾ ਗੱਲ ਕੀਤੀ ਸੀਗੀ ਵਿਕਾਸ ਤੇ ਪ੍ਰਿਆ ਨੇ। ਹੁਣ ਜਿਹੜਾ ਮਤਲਬ ਵੀ ਵਿਕਾਸ ਆ, ਉਹ ਪ੍ਰਿਆ ਨੂੰ ਕਹਿੰਦਾ ਵੀ ਮੈਂ ਤੈਨੂੰ ਫੇਸ ਟੂ ਫੇਸ ਮਿਲਣਾ ਚਾਹੁੰਦਾ ਗਾ, ਵੀ ਆਪਾਂ ਹੁਣ ਹੋਰ ਫੋਨ ਤੇ ਗੱਲਾਂ ਨਹੀਂ ਕਰਨੀਆਂ। ਹੁਣ ਇੱਥੇ ਜਿਹੜੀ ਪ੍ਰਿਆ ਕਹਿੰਦੀ ਹੈ ਵੀ ਇੱਕ ਮਤਲਬ ਮੌਕਾ ਹੁੰਦਾ ਗਾ, ਜਦੋਂ ਉਹ ਮੌਕਾ ਆ ਗਿਆ ਮੈਂ ਤੈਨੂੰ ਖੁਦ ਆਪ ਆਪਦੇ ਘਰੇ ਬੁਲਾ ਲੂੰਗੀ। ਹੁਣ ਉਹ ਮੌਕਾ ਆ ਜਾਂਦਾ ਗਾ, ਪ੍ਰਿਆ ਦੇ ਹੱਥ ਮੌਕਾ ਲੱਗ ਜਾਂਦਾ ਗਾ, ਜਿਸ ਦਿਨ ਪ੍ਰਿਆ ਇੱਕ ਬਹਾਨਾ ਮਾਰ ਕੇ ਆਪਦਾ ਸਕੂਲੋਂ ਛੁੱਟੀ ਮਾਰਨ ਦਾ ਪਲਾਨ ਬਣਾਉਂਦੀ ਹੈਗੀ। ਬਹਾਨਾ ਇਹ ਮਾਰਿਆ ਸੀ ਵੀ ਮੇਰੇ ਜਿਹੜਾ ਪੇਟ 'ਚ ਦਰਦ ਹੋ ਰਿਹਾ ਹੈਗਾ, ਵੀ ਮੈਂ ਅੱਜ ਸਕੂਲ ਨਹੀਂ ਜਾਂਦੀ। ਉਹਨੇ ਪ੍ਰਿਆ ਨੇ ਕਿਹਾ ਸੀ ਆਪਦੇ ਮਾਂ ਪਿਓ ਨੂੰ। ਹੁਣ ਪ੍ਰਿਆ ਦੇ ਮਾਂ ਪਿਓ ਵਿਚਾਰੇ ਨਾ ਸਮਝ ਸੀਗੇ, ਉਹਨਾਂ ਨੇ ਕਹਿ ਤਾ ਵੀ ਚਲੋ ਠੀਕ ਹੈ, ਪੇਟ 'ਚ ਦਰਦ ਹੋਇਆ ਵੀ ਤੂੰ ਘਰੇ ਰੈਸਟ ਕਰ ਲੈ। ਤੇ ਉਸ ਤੋਂ ਬਾਅਦ ਜਿਹੜਾ ਪ੍ਰਿਆ ਦਾ ਮਾਂ ਪਿਓ ਹੈਗਾ ਆਪਦੇ ਆਪਦੇ ਕੰਮ ਤੇ ਨਿਕਲ ਜਾਂਦਾ ਗਾ। ਤੇ ਉਸ ਤੋਂ ਬਾਅਦ ਜਦੋਂ ਮੰਨ ਲਓ 10-11 ਵੱਜਦੇ ਹੈਗੇ, ਪ੍ਰਿਆ ਫੋਨ ਲਾਉਂਦੀ ਹੈਗੀ ਹੁਣ ਵਿਕਾਸ ਨੂੰ। ਵਿਕਾਸ ਨੂੰ ਫੋਨ ਲਾ ਕੇ ਕਹਿੰਦੀ ਆ ਵੀ ਅੱਜ ਉਹ ਮਿਲਣ ਦਾ ਟਾਈਮ ਆ ਗਿਆ, ਵੀ ਤੂੰ ਮੇਰੇ ਘਰੇ ਆ ਜਾ। ਵਿਕਾਸ ਬਿਨਾਂ ਕੁਛ ਸੋਚੇ ਸਮਝੇ ਵੀ ਸਿੱਧਾ ਪ੍ਰਿਆ ਦੇ ਘਰੇ ਚਲਾ ਜਾਂਦਾ ਗਾ। ਘਰੇ ਜਾ ਕੇ ਉਸ ਤੋਂ ਬਾਅਦ ਉਹ ਦੋਵੇਂ ਸਰੀਰਕ ਸੰਬੰਧ ਬਣਾਉਂਦੇ ਹੈਗੇ। ਸਰੀਰਕ ਸੰਬੰਧ ਲਗਾਤਾਰ ਬਣਾਉਂਦੇ ਹੈਗੇ। 4-5 ਘੰਟਿਆਂ ਬਾਅਦ ਵਿਕਾਸ ਪ੍ਰਿਆ ਦੇ ਘਰੋਂ ਨਿਕਲਦਾ ਗਾ। ਇੱਦਾਂ ਕਰਦੇ ਕਰਦੇ ਮਤਲਬ ਵੀ 2 ਦਿਨਾਂ ਬਾਅਦ, 3 ਦਿਨਾਂ ਬਾਅਦ ਮੁਲਾਕਾਤਾਂ ਉਹਨਾਂ ਦੀਆਂ ਵਧਣੀਆਂ ਸ਼ੁਰੂ ਹੋ ਗਈਆਂ। ਹੁਣ ਇਹ ਗੱਲਾਂ ਜਿਹੜੀਆਂ ਇਸ਼ਕ ਤੇ ਮੁਸ਼ਕ ਕਹਿੰਦੇ ਹੁੰਦੇ ਲੁਕਿਆ ਨਹੀਂ ਰਹਿੰਦਾ, ਤੇ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਸੀਗਾ ਵੀ ਹੁਣ ਪ੍ਰਿਆ ਦੇ ਘਰੇ, ਜਦੋਂ ਪ੍ਰਿਆ ਦਾ ਮਾਂ ਪਿਓ ਮਤਲਬ ਆਪਦੇ ਕੰਮ ਤੇ ਚਲਾ ਜਾਂਦਾ, ਉਸ ਤੋਂ ਬਾਅਦ ਪ੍ਰਿਆ ਇੱਕ ਮੁੰਡੇ ਨੂੰ ਆਪਦੇ ਘਰ ਬੁਲਾਉਂਦੀ ਹੈ। ਹੁਣ ਜਿਹੜਾ ਆਂਢ ਗੁਆਂਢ ਆ ਸਿੱਧੀ ਗੱਲ ਦੱਸਦਾ ਗਾ ਪ੍ਰਿਆ ਦੇ ਮਾਂ ਪਿਓ ਨੂੰ ਵੀ ਜਦੋਂ ਤੁਸੀਂ ਘਰੋਂ ਚਲੇ ਜਾਂਦੇ ਹੋਗੇ, ਤੁਹਾਡੇ ਘਰੇ ਇੱਕ ਮੁੰਡਾ ਆਉਂਦਾ ਗਾ, ਵੀ ਫੇਰ ਨਾ ਆਖਿਓ ਵੀ ਜੇ ਤੁਸੀਂ ਤੁਹਾਡੀ ਧੀ ਨੇ ਕੋਈ ਗਲਤ ਸਟੈਪ ਚੱਕ ਲਿਆ। ਹੁਣ ਜਿਹੜਾ ਪ੍ਰਿਆ ਦਾ ਮਾਂ ਪਿਓ ਨੂੰ ਆਪਦੀ ਧੀ ਤੇ ਪੂਰਾ ਯਕੀਨ ਸੀਗਾ, ਉਹਨਾਂ ਨੂੰ ਉਮੀਦ ਨਹੀਂ ਸੀਗੀ ਵੀ ਉਹ ਪ੍ਰਿਆ ਇਹੋ ਜਿਹਾ ਕੰਮ ਕਰ ਸਕਦੀ ਹੈਗੀ। ਤੇ ਉਹਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਉਹਨਾਂ ਨੇ ਆਪਦੀਆਂ ਅੱਖਾਂ ਨਾਲ ਦੇਖਣ। ਤੇ ਹੁਣ ਉਹ ਦਿਨ ਆਉਂਦਾ ਗਾ ਜਦੋਂ ਪ੍ਰਿਆ ਨੂੰ ਇਹ ਕਹਿ ਕੇ ਜਾਂਦੇ ਆ ਵੀ ਅਸੀਂ ਚੱਲੇ ਆਂ ਆਪਦੇ ਕੰਮ ਤੇ, ਪਰ ਉਸ ਦਿਨ ਉਹ ਆਪਦੇ ਕੰਮ ਤੇ ਨਹੀਂ ਜਾਂਦੇ। ਜਿਹੜੀ ਪ੍ਰਿਆ ਦੀ ਮਾਂ ਗੀ, ਉਹ ਆਪਦੇ ਸਕੂਲੋਂ ਛੁੱਟੀ ਮਾਰ ਲੈਂਦੀ ਹੈਗੀ। ਜਿਹੜਾ ਪ੍ਰਿਆ ਦਾ ਪਿਓ ਹੈਗਾ, ਉਹ ਆਪਦੇ ਪ੍ਰਾਈਵੇਟ ਕੰਮ ਤੋਂ ਛੁੱਟੀ ਮਾਰ ਲੈਂਦਾ ਗਾ। ਤੇ ਲੁਕ ਛਿਪ ਕੇ ਦੇਖਦੇ ਆ ਵੀ ਉਹਨਾਂ ਦੇ ਘਰੇ ਵਾਕਈ ਕੋਈ ਮੁੰਡਾ ਆਉਂਦਾ ਹੈ ਜਾਂ ਨਹੀਂ ਆਉਂਦਾ। ਪਰ ਥੋੜ੍ਹੇ ਸਮੇਂ ਬਾਅਦ ਉਹਨਾਂ ਦੇ ਜਿਹੜੇ ਮਾਂ ਪਿਓ ਨੇ ਯਕੀਨ ਕੀਤਾ ਸੀਗਾ ਆਪਦੀ ਧੀ ਤੇ, ਉਹ ਸਾਰਾ ਟੁੱਟ ਜਾਂਦਾ ਗਾ, ਜਦੋਂ ਦੇਖਦੇ ਆ ਕਿ ਉਹਨਾਂ ਦੇ ਘਰੇ ਇੱਕ ਮੁੰਡਾ ਐਂਟਰ ਕਰਦਾ।
ਤੇ ਉਸ ਤੋਂ ਬਾਅਦ ਜੋ ਰੰਗੇ ਹੱਥੀਂ ਫੜ ਲੈਂਦੇ ਹੈਗੇ ਆਪਦੀ ਕੁੜੀ ਨੂੰ ਤੇ ਉਸ ਮੁੰਡੇ ਨੂੰ। ਉਹ ਮੁੰਡਾ ਉਹੀ ਸੀਗਾ ਵਿਕਾਸ, ਜਿਹਦੀ ਉਮਰ ਸੀਗੀ ਸਿਰਫ 20 ਕੁ ਸਾਲ ਦੀ। ਤੇ ਉਹ ਤੋਂ ਬਾਅਦ ਜਿਹੜਾ ਵਿਕਾਸ ਨੂੰ ਲੜ ਝਟਕ ਕੇ ਉੱਥੋਂ ਘਰੋਂ ਭਜਾ ਦਿੰਦੇ ਹੈਗੇ ਪ੍ਰਿਆ ਨੂੰ, ਮਤਲਬ ਵੀ ਝਿੜਕਦੇ ਹੈਗੇ, ਡਾਂਟਦੇ ਹੈਗੇ, ਹਰ ਇੱਕ ਕੋਸ਼ਿਸ਼ ਕਰਦੇ ਹੈਗੇ ਵੀ ਉਹਨਾਂ ਦੀ ਜਿਹੜੀ ਧੀ ਆ ਉਹ ਇੱਥੇ ਹੀ ਰੁਕ ਜੇ, ਹੁਣੀ ਸਮਝ ਜੇ। ਪਰ ਜਿਹੜੀ ਹੁਣ ਪ੍ਰਿਆ ਦੀ ਹਵਸ ਸੀਗੀ ਉਹ ਬਹੁਤ ਵੱਧ ਚੁੱਕੀ ਸੀਗੀ, ਉਹ ਸਭ ਨਹੀਂ ਛੱਡ ਰਹੀ ਸੀਗੀ। ਤੇ ਉਦੋਂ ਫੋਨ ਵੀ ਫੜ ਲੈਂਦੇ ਉਹਦੇ ਮਾਂ ਪਿਓ। ਤੇ ਉਹਨਾਂ ਦੇ ਘਰੇ ਨਾ ਪ੍ਰਿਆ ਕੋਲ ਇੱਕ ਮਤਲਬ ਡੌਗ ਰੱਖਿਆ ਹੁੰਦਾ ਸੀਗਾ। ਪ੍ਰਿਆ ਨੇ ਉਸ ਡੌਗ ਨਾਲ ਵੀ ਮਤਲਬ ਵੀ ਸੰਬੰਧ ਬਣਾਉਣੇ ਚਾਹੇ। ਹੁਣ ਦੇਖੋ ਤੁਸੀਂ, ਇੰਨੀ ਹਵਸ ਵੱਧ ਚੁੱਕੀ ਸੀਗੀ ਉਸ ਲੜਕੀ ਦੀ, ਪਰ ਉਹਦੇ ਨਾਲ ਸੰਭਵ ਨਾ ਹੋ ਸਕਿਆ, ਜਿਸ ਕਾਰਨ ਫਿਰ ਉਹ ਇੱਕ ਵਾਰ ਵਿਕਾਸ ਨੂੰ ਫੋਨ ਲਾਉਂਦੀ ਹੈਗੀ ਰਾਤ ਨੂੰ। ਰਾਤ ਨੂੰ ਫੋਨ ਲਾ ਕੇ ਵਿਕਾਸ ਨੂੰ ਇੱਕ ਗੱਲ ਕਹਿੰਦੀ ਹੈ ਵੀ ਤੂੰ ਮੈਨੂੰ ਨੀਂਦ ਵਾਲੀਆਂ ਗੋਲੀਆਂ ਫੜਾ ਕੇ ਜਾ, ਵੀ ਮੈਂ ਆਪਦੇ ਮਾਂ ਪਿਓ ਨੂੰ ਉਹ ਨੀਂਦ ਵਾਲੀਆਂ ਗੋਲੀਆਂ ਪਾ ਦੂੰਗੀ, ਉਸ ਤੋਂ ਬਾਅਦ ਆਪਾਂ ਮਤਲਬ ਵੀ ਆਪਦਾ ਜਿਹੜਾ ਹਵਸ ਮਿਟਾਵਾਂਗੇ। ਵਿਕਾਸ ਵੀ ਬਿਨਾਂ ਕੁਛ ਸੋਚੇ ਸਮਝੇ, ਕਿਉਂਕਿ ਉਹਦੀ ਹਵਸ ਬਹੁਤ ਵਧੀ ਹੋਈ ਸੀਗੀ ਵਿਕਾਸ ਦੀ ਵੀ, ਤੇ ਉਹ ਵੀ ਹਾਂ ਕਰ ਦਿੰਦਾ ਗਾ ਪ੍ਰਿਆ ਨੂੰ ਤੇ ਨੀਂਦ ਵਾਲੀਆਂ ਗੋਲੀਆਂ ਫੜਾ ਜਾਂਦਾ ਗਾ। ਜਦੋਂ ਨੀਂਦ ਵਾਲੀਆਂ ਗੋਲੀਆਂ ਫੜਾ ਕੇ ਜਾਂਦਾ ਗਾ, ਉਸ ਤੋਂ ਬਾਅਦ ਪ੍ਰਿਆ ਰਾਤ ਨੂੰ ਆਪਦੇ ਖਾਣੇ ਵਿੱਚ, ਉਹਦੇ ਵਿੱਚ ਮਾਂ ਪਿਓ ਦੇ ਖਾਣੇ ਵਿੱਚ ਨੀਂਦ ਵਾਲੀਆਂ ਗੋਲੀਆਂ ਪਾ ਦਿੰਦੀ ਹੈਗੀ। ਤੇ ਜਦੋਂ ਗੂੜ੍ਹੀ ਨੀਂਦ ਵਿੱਚ ਸੌਂ ਜਾਂਦੇ ਹੈਗੇ, ਫਿਰ ਉਹ ਸੱਦਦੀ ਹੈਗੀ ਵਿਕਾਸ ਨੂੰ। ਵਿਕਾਸ ਨੂੰ ਜਦੋਂ ਸੱਦਦੀ ਹੈਗੀ ਤੇ ਫਿਰ ਉਹ ਇੱਕ ਦਿਨ ਇੱਕ ਪਲਾਨ ਬਣਾ ਲੈਂਦੇ ਹੈਗੇ। ਉਸੇ ਰਾਤ ਨੂੰ ਪਲਾਨ ਬਣਾਉਂਦੇ ਹੈਗੇ ਵੀ ਉਹਨਾਂ ਦੇ ਰਾਹ ਦਾ ਰੋੜਾ ਬਣ ਰਹੇ ਸੀਗੇ ਪ੍ਰਿਆ ਦੇ ਮਾਂ ਪਿਓ, ਵੀ ਉਹ ਰਾਹ ਦਾ ਰੋੜਾ ਹੀ ਹਟਾ ਦਿੱਤਾ ਜਾਵੇ। ਵਿਕਾਸ ਬਿਨਾਂ ਕੁਛ ਸੋਚੇ ਸਮਝੇ ਫਿਰ ਤੋਂ ਇੱਕ ਗਲਤ ਸਟੈਪ ਚੱਕਦਾ ਗਾ, ਪ੍ਰਿਆ ਮਗਰ ਲੱਗ ਕੇ ਪ੍ਰਿਆ ਦੇ ਮਾਂ ਪਿਓ ਨੂੰ ਮਾਰ ਦਿੰਦਾ ਗਾ। ਜਦੋਂ ਪ੍ਰਿਆ ਦੇ ਮਾਂ ਪਿਓ ਮਾਰ ਕੇ ਤੇ ਉਹ ਦੂਸਰੇ ਕਮਰੇ ਵਿੱਚ ਸਰੀਰਕ ਸੰਬੰਧ ਬਣਾਉਣ ਲੱਗ ਜਾਂਦੇ ਹੈਗੇ। ਹੁਣ ਦੇਖੋ ਤੁਸੀਂ, ਇੱਕ ਪਾਸੇ ਉਹਦਾ ਮਤਲਬ ਵੀ ਕਤਲ ਕਰ ਲਿਆ ਸੀਗਾ, ਪ੍ਰਿਆ ਨੇ ਆਪਦੇ ਮਾਂ ਪਿਓ ਦਾ ਕਤਲ ਕੀਤਾ ਸੀ, ਦੂਸਰੇ ਪਾਸੇ ਆਪਦੇ ਆਸ਼ਿਕ ਨਾਲ ਸਰੀਰਕ ਸੰਬੰਧ ਬਣਾ ਰਹੀ ਸੀ। ਐਡੀ ਹੁਣ ਦੇਖੋ ਤੁਸੀਂ ਕਲਯੁਗੀ ਦੁਨੀਆ ਆ ਚੁੱਕੀ ਹੈ। ਤੇ ਫਿਰ ਜਦੋਂ ਸਾਰੀ ਰਾਤ ਸਰੀਰਕ ਸੰਬੰਧ ਬਣਾਉਂਦੇ ਹੈਗੇ, ਸੁਬਾਹ ਹੁੰਦੀ ਹੈਗੀ ਜਿਹੜੀ ਉੱਥੇ ਪ੍ਰਿਆ ਹੈਗੀ ਵਿਕਾਸ ਨੂੰ ਘਰੋਂ ਭਜਾ ਦਿੰਦੀ ਹੈਗੀ ਆਪਦੇ ਸੁਬਾਹ, ਤੇ ਇੱਕ ਡਰਾਮਾ ਰਚਦੀ ਹੈਗੀ। ਉਹ ਡਰਾਮਾ ਇਹ ਰਚਦੀ ਹੈ ਵੀ ਪਹਿਲਾਂ ਤਾਂ ਰੌਲਾ ਪਾਉਂਦੀ ਹੈਗੀ, ਸੁਬਾਹ ਹੁੰਦੀ ਹੈ ਜਦੋਂ, ਵੀ ਕੋਈ ਮੈਨੂੰ ਬਚਾਓ, ਮੇਰੇ ਮਾਂ ਪਿਓ ਨੂੰ ਕੋਈ ਮਾਰ ਗਿਆ, ਮਾਰ ਗਿਆ। ਜਦੋਂ ਆਂਢ ਗੁਆਂਢ ਇਕੱਠਾ ਹੁੰਦਾ ਹੈਗਾ ਤੇ ਉਹਨਾਂ ਨੂੰ ਇਹ ਬਹਾਨਾ ਮਾਰਦੀ ਹੈਗੀ ਵੀ ਰਾਤ ਸਾਡੇ ਘਰ ਚੋਰ ਆਏ ਸੀਗੇ ਤੇ ਵੀ ਉਹ ਜਾਂਦੇ ਜਾਂਦੇ ਮੇਰੇ ਮਾਂ ਪਿਓ ਨੂੰ ਹੀ ਮਾਰ ਗਏ। ਹੁਣ ਜਿਹੜਾ ਆਂਢ ਗੁਆਂਢ ਨੂੰ ਸਾਰੀ ਗੱਲ ਦਾ ਪਤਾ ਸੀਗਾ ਵੀ ਕੋਈ ਇਹਨਾਂ ਦੇ ਘਰੇ ਮੁੰਡਾ ਆਉਂਦਾ ਸੀਗਾ, ਤੇ ਵੀ ਉਹਨਾਂ ਨੂੰ ਯਕੀਨ ਨਾ ਆਇਆ ਪ੍ਰਿਆ ਦੀ ਗੱਲ ਤੇ। ਤੇ ਇੱਕ ਉਹਨਾਂ ਨੂੰ ਇਹ ਵੀ ਡਾਊਟ ਸੀਗਾ ਵੀ ਜਾਂ ਫਿਰ ਪ੍ਰਿਆ ਨੂੰ ਹੀ ਕਿਉਂ ਜਿਉਂਦਾ ਛੱਡ ਗਏ ਉਹ, ਵੀ ਜੇ ਚੋਰ ਆਏ ਸੀਗੇ ਤੇ ਫਿਰ ਉਹ ਉਹਨਾਂ ਦੇ ਮਾਂ ਪਿਓ ਨੂੰ ਹੀ ਕਿਉਂ ਮਾਰ ਕੇ ਗਏ ਆ, ਪ੍ਰਿਆ ਨੂੰ ਹੀ ਕਿਉਂ ਜਿਉਂਦਾ ਛੱਡ ਗਏ। ਉਸ ਤੋਂ ਬਾਅਦ ਇੱਕ ਆਂਢ ਗੁਆਂਢੀ ਉਹਨਾਂ ਦਾ ਫੋਨ ਕਰਦਾ ਗਾ ਪੁਲਿਸ ਨੂੰ ਤੇ ਸਾਰੀ ਇਤਲਾਹ ਦੇ ਦਿੰਦਾ ਸਾਰੀ ਗੱਲਬਾਤ ਦੀ। ਪੁਲਿਸ ਆਉਂਦੀ ਹੈਗੀ, ਡੈੱਡ ਬੋਡੀਆਂ ਚੱਕ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈਗੀ। ਤੇ ਪੋਸਟਮਾਰਟਮ 'ਚ ਸਾਫ਼ ਆ ਗਿਆ ਸੀਗਾ ਵੀ ਨੀਂਦ ਵਾਲੀਆਂ ਗੋਲੀਆਂ ਕਰਕੇ ਪਹਿਲਾਂ ਉਹਨਾਂ ਨੂੰ ਬੇਹੋਸ਼ ਕੀਤਾ ਗਿਆ, ਬੇਹੋਸ਼ ਕਰਨ ਤੋਂ ਬਾਅਦ ਇਹਨਾਂ ਦਾ ਕਤਲ ਕੀਤਾ ਗਿਆ। ਹੁਣ ਪ੍ਰਿਆ ਤੇ ਤਾਂ ਪਹਿਲਾਂ ਹੀ ਸ਼ੱਕ ਸੀਗਾ ਪੁਲਿਸ ਨੂੰ, ਤੇ ਥੋੜ੍ਹੀ ਸਖਤੀ ਕਰਦੀ ਹੈ ਜਦੋਂ ਪ੍ਰਿਆ ਤੇ ਪੁਲਿਸ, ਤੇ ਪ੍ਰਿਆ ਸਾਰਾ ਕੁਝ ਸੱਚ ਦੱਸ ਦਿੰਦੀ ਹੈਗੀ ਵੀ ਕਿਵੇਂ ਕਿਵੇਂ ਵਿਕਾਸ ਨਾਲ ਮਿਲ ਕੇ ਉਹਨੇ ਆਪਦੇ ਮਾਂ ਪਿਓ ਦਾ ਕਤਲ ਕੀਤਾ।
ਹੁਣ ਉਸ ਤੋਂ ਬਾਅਦ ਜਿਹੜੀ ਪੁਲਿਸ ਆ ਗਈ, ਉਹ ਵਿਕਾਸ ਨੂੰ ਵੀ ਫੜ ਲੈਂਦੀ ਹੈਗੀ। ਪ੍ਰਿਆ ਨੂੰ ਤਾਂ ਪਹਿਲੇ ਹੀ ਪੁਲਿਸ ਫੜ ਚੁੱਕੀ ਸੀਗੀ। ਦੋਨਾਂ ਨੂੰ ਅਦਾਲਤ 'ਚ ਸਜ਼ਾ ਸੁਣਾਈ ਜਾਂਦੀ ਹੈਗੀ, 7 7, 8 8, 9 9 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈਗੀ। ਉਹ ਸਜ਼ਾ ਇੰਨੀ ਥੋੜ੍ਹੀ ਇਸ ਕਰਕੇ ਸੀ ਕਿਉਂਕਿ ਜਿਹੜੀ ਉਹਨਾਂ ਦੀ ਉਮਰ ਸੀਗੀ, ਉਹ ਥੋੜ੍ਹੀ ਸੀਗੀ। ਅਦਾਲਤ ਨੂੰ ਇਹ ਲੱਗਦਾ ਸੀਗਾ ਵੀ ਇਹਨਾਂ ਦੀ ਜਿਹੜੀ ਸੋਚਣ ਸ਼ਕਤੀ ਆ, ਉਹ ਘੱਟ ਸੀਗੀ ਤੇ ਤਾਂ ਕਰਕੇ ਇਹਨਾਂ ਨੂੰ ਸਜ਼ਾ।